ਅਸਲਾਮੁਅਲੈਕੁਮ ਜੀ, ਮੈਂ ਹਾਂ ਤੁਹਾਡਾ ਆਪਣਾ ਮੁਹੰਮਦ ਇਰਸ਼ਾਦ ਤੇ ਤੁਸੀਂ ਦੇਖ ਰਹੇ ਹੋ YouTube channel Vespa scooter wala munda। ਅੱਜ ਪਾਉਣ ਲੱਗਦੇ ਹਾਂ ਕਿਆਰੀਆਂ, ਜਿੰਦਰਾ ਚੱਕ ਲਿਆ, ਕਿਆਰੀਆਂ ਪਾ ਦਈਏ। ਇੱਕ ਪੱਟੀ ਓ ਪਾਉਣੀ ਹੈ ਬਸ, ਜ਼ਿਆਦਾ ਤਾਂ ਨਹੀਂ ਪਾਉਣੀਆਂ। ਬੀਜ ਰਲਾਉਣਾ ਥੋੜ੍ਹਾ ਰਹਿੰਦਾ ਹਾਲੇ, ਉਹ ਵੀ ਰਲਾ ਦਈਏ। ਕਿਆਰੀਆਂ ਕਿਊਰੀਆਂ ਪਾ ਕੇ ਤੁਹਾਡੇ ਨਾਲ ਫਿਰ ਕਰਦੇ ਹਾਂ ਗੱਲ। ਔਰ ਚੌਧਰੀ ਲੱਗਿਆ ਹੋਇਆ ਕਹੀ ਨਾਲ ਸੈਟਿੰਗ ਕਰਨ। ਲਵੇ ਚੱਲਦੇ ਹਾਂ ਚੌਧਰੀ ਦੇ, ਫਿਰ ਤੁਹਾਨੂੰ ਦਿਖਾਉਣੇ ਆ। ਆਹ ਪੌਦ ਖੜ੍ਹੀ ਹੈ ਆਪਣੀ, ਇਹ ਤਿਆਰ ਹੋਣ ਵਾਲੀ ਹੈ, ਹੋ ਜੂ ਤਿਆਰ ਉਹ ਵੀ 20 ਕੁ ਦਿਨਾਂ 'ਚ। ਇੱਧਰ ਵੀ ਪੌਦ ਹੈ, ਉਹ ਸਾਰੀ ਪੌਦ ਪੌਦ, ਉੱਧਰ ਵੀ ਪੌਦ, ਉਹ ਤਿਆਰ ਹੋਈਆਂ ਨੇ ਆਪਣੀਆਂ ਤਿੰਨ ਪੱਟੀਆਂ ਫੁੱਲ ਤਿਆਰ ਨੇ। ਬਾਕੀ ਇੱਕ ਪੱਟਾ ਪਾਉਣ ਤੋਂ ਬਾਅਦ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲ। ਕਿੱਥੇ ਕਿਆਰੀਆਂ ਪਾਉਣੀਆਂ, ਜਗ੍ਹਾ ਦਿਖਾਉਣਾ ਤੁਹਾਨੂੰ ਮੈਂ। ਆਹ ਜਗ੍ਹਾ 'ਤੇ ਪਾਉਣੀਆਂ ਕਿਆਰੀਆਂ। ਆਹ ਦੇਖ ਲਓ, ਹੁਣ ਆਹ ਇਸ ਤਰ੍ਹਾਂ ਪਈ ਹੈ, ਜਮੀ ਸਾਫ਼। ਫਿਰ ਇਹ ਕਿਆਰੀਆਂ ਪਾ ਕੇ ਤੁਹਾਨੂੰ ਦਿਖਾਵਾਂਗੇ ਕਿਹੋ ਜਿਹੀ ਹੋ ਜੂਗੀ।
ਆਹ ਦੇਖੋ ਜੀ, ਮੁੰਡਾ Vespa scooter ਵਾਲਾ ਅੱਜ ਗੋਭੀ ਦੀ ਜ਼ਮੀਨ ਨੂੰ ਤਿਆਰ ਕਰ ਰਿਹਾ ਪੌਦ। ਬਾਕੀ ਆਹ ਪੌਦ ਬਹੁਤ ਤਿਆਰ ਹੋਈ। ਬਹੁਤ ਮਿਹਨਤੀ ਹੈ ਇਹ ਮੁੰਡਾ, ਮਿਹਨਤ ਵੀ ਕਰਦਾ ਹੈ, ਵੀਡੀਓ ਵੀ ਪਾਉਂਦਾ। ਲਾਈਕ ਔਰ ਸ਼ੇਅਰ ਕਰੋ ਇਹਨੂੰ। ਆਹ ਮੁੰਡਾ ਜੀ Vespa scooter ਵਾਲਾ।
ਆਏਂ ਕੀ ਚਲਾਉਣਾ ਹੈ?
ਲਓ ਜੀ, ਦੱਸ।
ਲਓ ਜੀ, ਤੁਹਾਨੂੰ ਕਿਆਰੀਆਂ ਪਾਈਆਂ ਹੋਈਆਂ ਦਿਖਾਵਾਂ, ਜਿਹੜਾ ਜ਼ਮੀਨ ਦਿਖਾਈ ਦੀ ਪੱਧਰੀ। ਆਹ ਪਾ ਤੀਆਂ ਕਿਆਰੀਆਂ। ਤੁਹਾਨੂੰ ਬੀਜ ਦਾ ਸਿੱਟਾ ਲਾਉਂਦੇ ਵੀ ਦਿਖਾਵਾਂਗੇ। ਮੈਂ ਪਿਛਲੇ ਬਲੌਗ 'ਚ ਤੁਹਾਨੂੰ ਕਿਹਾ ਸੀ ਕਿ ਸਿੱਟਾ ਲਾਉਂਦੇ ਦਿਖਾਊਂਗਾ। ਆ ਤੁਹਾਨੂੰ ਸਿੱਟਾ ਲਾਉਂਦੇ ਵੀ ਦਿਖਾਵਾਂਗੇ। ਚੌਧਰੀ ਲਾਊਗਾ ਸਿੱਟਾ ਹੁਣ, ਫਿਰ ਤੁਹਾਨੂੰ ਦਿਖਾਉਣੇ ਆ। ਚੌਧਰੀ ਤੁਹਾਨੂੰ ਸਿੱਟਾ ਲਾਉਂਦਾ ਦਿਖਾਵਾਂ ਹੁਣ। ਐਂ ਸਿੱਟਾ ਲਾਉਂਦੇ ਨੇ ਭਾਈ ਪੌਦ ਦਾ। ਆਹ ਲਾਇਆ ਚੌਧਰੀ ਸਿੱਟਾ। ਦੇਖ ਲਓ ਜਿਹੜੇ ਮੇਰੇ ਭਾਈ ਨੂੰ ਨਹੀਂ ਪਤਾ। ਐਂ ਲੱਗਦਾ ਸਿੱਟਾ ਭਾਈ। ਬਹੁਤ ਹਿਸਾਬ ਨਾਲ ਸਿੱਟਣਾ ਪੈਂਦਾ ਇਹ।
ਤੁਹਾਨੂੰ ਪਿਛਲੇ ਵਲੌਗ 'ਚ ਕਿਹਾ ਸੀ ਕਿ ਛਿੱਟਾ ਲਾਉਂਦਾ ਦਿਖਾਊਂਗਾ ਤੁਹਾਨੂੰ। ਇਸ ਤਰ੍ਹਾਂ ਲੱਗਦਾ ਭਾਈ ਛਿੱਟਾ।